ਹੈਲੋ ਜੀ, ਸਤਿ ਸ੍ਰੀ ਅਕਾਲ, ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਪੌਂਚੇ ਦੀ ਢਾਲ ਪਾਉਣੀ ਦੱਸਾਂਗੇ। ਤੇ ਆਪਾਂ ਜਿਹੜੇ ਨਿਸ਼ਾਨ ਸੀ ਉਹ ਆਪਾਂ ਲਗਾ ਲਏ ਹੋਏ ਸੀ ਤੇ ਆਪਾਂ ਪੌਂਚੇ ਨੂੰ ਦੂਰਾ ਕਰਕੇ ਫਿਰ ਆਪਾਂ ਨਿਸ਼ਾਨ ਲਗਾਏ ਹੋਏ ਆ ਤੇ ਆਪਣੇ ਬਾਟਮ ਤੇ ਵਰਕ ਹੋਇਆ ਹੋਇਆ ਸੀ, ਇਸ ਕਰਕੇ ਆਪਾਂ ਨੂੰ ਦੂਰਾ ਕਰ ਲਿਆ ਹੋਇਆ ਸੀ ਤੇ ਦੂਰਾ ਕਰਕੇ ਹੀ ਆਪਾਂ ਪੌਂਚੇ ਤੇ ਢਾਲ ਪਾਵਾਂਗੇ। ਤੇ ਆਪਾਂ ਨਿਸ਼ਾਨ ਲਗਾ ਲਏ ਹੋਏ ਸੀ, ਜਿੰਨਾ ਆਪਣਾ ਪੌਂਚਾ ਹੁੰਦਾ ਹੈ ਉਹ ਤੋਂ ਆਪਾਂ ਅੱਧਾ ਇੰਚ ਘੱਟ ਰੱਖਦੇ ਹਾਂ। ਤੇ ਇਹਨੂੰ ਆਪਾਂ ਦੂਰਾ ਕਰਕੇ ਨਿਸ਼ਾਨ ਲਗਾ ਕੇ ਇਹਦੀ ਆਪਾਂ ਕਟਿੰਗ ਕਰ ਲਈ ਹੋਈ ਸੀ। ਤੇ ਹੁਣ ਆਪਾਂ ਇਹਦੇ ਢਾਲ ਦਵਾਂਗੇ। ਢਾਲ ਆਪਾਂ ਜਿਹੜੇ ਦੇਣੀ ਆ, ਆਪਾਂ ਕੱਪੜੇ ਨੂੰ ਦੂਰਾ ਕਰਕੇ ਫਿਰ ਹੀ ਢਾਲ ਦੇਣੀ ਆ। ਜਿਸ ਤਰ੍ਹਾਂ ਆਪਣਾ ਪੌਂਚਾ ਹੈਗਾ ਬਾਰਾਂ ਇੰਚ ਤੇ ਬਾਰਾਂ ਨੂੰ ਆਪਾਂ ਫੋਲਡ ਕਰ ਲੈਣਾ ਹੈ। ਆਪਣਾ ਫੋਲਡ ਹੋ ਗਿਆ, ਬਾਹਰਲੀ ਸਾਈਡ ਆਪਣਾ ਟੋਟਲ ਛੇ ਬਣਦਾ ਪਿਆ, ਫੋਲਡ ਹੋ ਕੇ ਛੇ ਬਣਦਾ ਪਿਆ, ਉੱਦਾਂ ਆਪਣਾ ਓਪਨ ਦੇ ਵਿੱਚ ਬਾਰਾਂ ਵਾ। ਤੇ ਆਪਾਂ ਜਿਹੜੀ ਢਾਲ ਦੇਣੀ ਆ, ਆਪਾਂ ਇੱਕ ਇੰਚ ਦੀ ਹੀ ਢਾਲ ਦੇਣੀ ਆ। ਜਿਹੜਾ ਆਪਣਾ ਫੋਲਡਿੰਗ ਸਾਈਡ ਆ, ਓਪਨ ਸਾਈਡ ਨਹੀਂ ਆਪਾਂ ਨਿਸ਼ਾਨ ਲਗਾਉਣਾ, ਆਪਾਂ ਫੋਲਡਿੰਗ ਸਾਈਡ ਲਗਾਉਣੇ ਆ। ਆਪਾਂ ਇੱਕ ਇੰਚ ਦਾ ਛੱਡ ਦੇਣਾ ਨਿਸ਼ਾਨ, ਨੀਚੇ ਇੱਕ ਇੰਚ ਦਾ ਨਿਸ਼ਾਨ ਲਗਾ ਲੈਣਾ, ਬਾਹਰਲੀ ਸਾਈਡ ਤੇ ਵੀ ਇੱਕ ਇੰਚ ਜਾਂ ਸਵਾ ਇੱਕ ਇੰਚ ਦਾ ਨਿਸ਼ਾਨ ਲਗਾ ਲੈਣਾ ਹੈ ਤੇ ਉੱਥੇ ਆਪਾਂ ਢਾਲ ਦੇਣੀ ਆ। ਆਪਾਂ ਡਾਇਰੈਕਟ ਢਾਲ ਨਹੀਂ ਦੇਣੀ। ਜਿਸ ਤਰ੍ਹਾਂ ਆਪਣੀ ਬਾਹਰਲੀ ਸਾਈਡ ਤੇ ਆਪਾਂ ਢਾਲ ਕਟਿੰਗ ਨਹੀਂ ਕਰਨੀ, ਜੇ ਆਪਾਂ ਕਟਿੰਗ ਕਰ ਦਾਂਗੇ ਆਪਣੀ ਸਲਵਾਰ ਦੀ ਲੈਂਥ ਉਹ ਛੋਟੀ ਹੋ ਜਾਏਗੀ। ਤੇ ਆਪਾਂ ਜਿਹੜੀ ਢਾਲ ਦੇਣੀ ਆਪਾਂ ਸੈਂਟਰ ਦੇ ਵਿੱਚੋਂ ਹੀ ਦੇਣੀ ਸਟਾਰਟ ਕਰਨੀ ਹੈ ਢਾਲ। ਤੇ ਇਹਦੇ ਨਾਲ ਇਹ ਹੁੰਦਾ ਵਾ ਕਿ ਆਪਣਾ ਜਿਹੜਾ ਸਲਵਾਰ ਦਾ ਪੌਂਚਾ ਹੁੰਦਾ ਨੀਚੇ ਆਪਾਂ ਸਲਵਾਰ ਵੇਅਰ ਕਰਦੇ ਆਪਣੀ ਬਣ ਜਾਂਦੀ ਆ। ਤੇ ਵੇਅਰ ਕਰਨ ਤੋਂ ਬਾਅਦ ਆਪਣਾ ਜਿਹੜਾ ਸਲਵਾਰ ਦਾ ਆਪਣੇ ਪੌਂਚਾ ਹੁੰਦਾ ਹੈ ਆਪਣੇ ਅਗਲੀ ਸਾਈਡ ਡਿੱਗਣ ਲੱਗ ਪੈਂਦਾ, ਸਲਵਾਰ ਦੇ ਪੈਰਾਂ ਦੇ ਵਿੱਚ ਡਿੱਗਣ ਲੱਗ ਪੈਂਦਾ ਹੈ ਤੇ ਉਹ ਆਪਣੀ ਸਲਵਾਰ ਪਾਉਣ ਤੋਂ ਬਾਅਦ ਚੰਗੀ ਨਹੀਂ ਲੱਗਦੀ। ਤੇ ਇਸ ਤਰੀਕੇ ਨਾਲ ਆਪਾਂ ਜੇ ਢਾਲ ਦੇ ਦਿੰਦੇ ਹਾਂ ਤੇ ਆਪਣੀ ਜਿਹੜੀ ਸਲਵਾਰ ਹੈ ਪੂਰੀ ਵਧੀਆ ਰਹਿੰਦੀ ਆ ਤੇ ਨਾ ਹੀ ਆਪਣਾ ਪੌਂਚਾ ਡਿੱਗਣ ਦੀ ਜਿਹੜੀ ਸਮੱਸਿਆ ਆਉਂਦੀ ਉਹ ਵੀ ਆਪਣੀ ਸਹੀ ਹੋ ਜਾਂਦੀ ਹੈ ਢਾਲ ਦੇਣ ਦੇ ਨਾਲ ਹੀ। ਜਿਹੜੀ ਆਪਾਂ ਢਾਲ ਦੇਣੀ ਆ, ਆਪਾਂ ਇੱਕ ਇੰਚ ਦੀ ਹੀ ਢਾਲ ਦੇਣੀ ਹੈ। ਆਪਣੀ ਸਲਵਾਰ ਦੀ ਲੈਂਥ ਹੈ ਛੋਟੀ ਨਹੀਂ ਹੋਵੇਗੀ। ਸਲਵਾਰ ਦੀ ਲੈਂਥ ਆਪਣੀ ਛੋਟੀ ਬਾਹਰਲੀ ਸਾਈਡ ਤੋਂ ਹੁੰਦੀ, ਜੇ ਆਪਾਂ ਬਾਹਰਲੀ ਸਾਈਡ ਤੋਂ ਕਟਿੰਗ ਕਰ ਦਾਂਗੇ ਫਿਰ ਹੋਣੀ ਆ। ਤੇ ਆਪਾਂ ਸੈਂਟਰ ਦੇ ਵਿੱਚੋਂ ਕਟਿੰਗ ਕੀਤੀ ਹੋਈ, ਸੈਂਟਰ ਦੇ ਵਿੱਚ ਹੀ ਆਪਣਾ ਚੋਣਾਂ ਪੈਣੀਆਂ ਵਾ ਤੇ ਆਪਣੀ ਜਿਹੜੀ ਸਲਵਾਰ ਦੀ ਲੈਂਥ ਹੈ ਪੂਰੀ ਪ੍ਰੋਪਰ ਸਹੀ ਹੋਵੇਗੀ, ਕੋਈ ਵੀ ਲੈਂਥ ਆਪਣੀ ਬਿਲਕੁਲ ਨਹੀਂ ਘਟੇਗੀ। ਆਪਣੇ ਸੈਂਟਰ ਦੇ ਵਿੱਚੋਂ ਕਟਿੰਗ ਕਰਨੀ ਆ ਆਪਾਂ। ਤੇ ਆਪਾਂ ਜਿਹੜੀ ਬਾਹਰਲੀ ਸਾਈਡ ਤੋਂ ਅਟੈਚ ਕਰਨਾ ਵਾ ਤੇ ਆਪਣੇ ਜਿਹੜੇ ਕੁੰਦੇ ਆ ਤੇ ਪੌਂਚੇ ਆ ਬਿਲਕੁਲ ਆਪਣੇ ਜਿੱਦਾਂ ਆਪਾਂ ਕਟਿੰਗ ਕੀਤੀ ਸੀ ਓਨੇ ਹੀ ਪੂਰੇ ਹੋਣਗੇ। ਆਪਣੇ ਕਟਿੰਗ ਸੈਂਟਰ ਦੇ ਵਿੱਚੋਂ ਹੀ ਕਰਨੀ ਹੈ, ਫਿਰ ਆਪਣਾ ਜਿਹੜੀ ਢਾਲ ਹੈ ਸੈੱਟ ਬੈਠੇਗੀ ਤੇ ਨਾਲ ਹੀ ਆਪਣੀ ਸਲਵਾਰ ਦੀ ਲੈਂਥ ਬਿਲਕੁਲ ਵੀ ਘਟੇਗੀ ਨਹੀਂ। ਤੇ ਇਸ ਤਰੀਕੇ ਨਾਲ ਆਪਾਂ ਜਿਹੜੀ ਪੌਂਚ ਤੇ ਢਾਲ ਦੇਣੀ ਹੁੰਦੀ ਹੈ, ਇੱਕ ਇੰਚ ਦੀ ਹੀ ਆਪਾਂ ਢਾਲ ਦੇਣੀ ਆ। ਤੇ ਇਹਨੂੰ ਆਪਾਂ ਦੂਰਾ ਕਰਕੇ ਆਪਾਂ ਪਹਿਲਾਂ ਪੌਂਚੇ, ਜਿਸ ਤਰ੍ਹਾਂ ਆਪਣਾ ਪੌਂਚਾ ਬਾਰਾਂ ਇੰਚ ਆ ਤੇ ਜਾਂ ਤੇਰਾਂ ਇੰਚ, ਜਿੰਨਾ ਵੀ ਤੁਹਾਡਾ ਪੌਂਚਾ ਤੁਸੀਂ ਉਹਦੀ ਲੈਂਥ ਦੇ ਨਿਸ਼ਾਨ ਲਗਾ ਲੈਣਾ, ਲੈਂਥ ਦੀ ਕਟਿੰਗ ਕਰਕੇ ਤੇ ਫਿਰ ਉਹਦੇ ਢਾਲ ਫਿਰ ਦੇਣੀ ਆ ਤੁਸੀਂ। ਜਿਸ ਤਰ੍ਹਾਂ ਆਪਾਂ ਲੈਂਥ ਦਾ ਨਿਸ਼ਾਨ ਲਗਾ ਲਿਆ, ਲੰਬਾਈ ਦਾ ਨਿਸ਼ਾਨ ਲਗਾਉਣ ਤੋਂ ਬਾਅਦ ਆਪਾਂ ਇਹਦੀ ਚੌੜਾਈ ਦਾ ਨਿਸ਼ਾਨ ਲਗਾ ਕੇ ਤੇ ਫਿਰ ਆਪਾਂ ਉਹਦੀ ਕਟਿੰਗ ਕਰਕੇ ਤੇ ਫਿਰ ਆਪਾਂ ਨੂੰ ਦੂਰਾ ਕਰਨਾ ਏ। ਤੁਸੀਂ ਪਹਿਲਾਂ ਸਿੰਗਲ ਫੈਬਰਿਕ ਨੂੰ ਕਟਿੰਗ ਕਰ ਲਓ, ਜਿੰਨਾ ਤੁਸੀਂ ਪੌਂਚਾ ਕਟਿੰਗ ਕਰਦੇ ਹੋ ਤੁਸੀਂ ਉਸ ਤਰੀਕੇ ਨਾਲ ਕਟਿੰਗ ਕਰਕੇ ਤੇ ਢਾਲ ਆਪਾਂ ਫਿਰ ਵਿੱਚ ਦੇਣੀ ਹੁੰਦੀ ਆ। ਪਹਿਲਾਂ ਆਪਾਂ ਨਾਰਮਲ ਜਿੱਦਾਂ ਆਪਾਂ ਸਲਵਾਰ ਦੀ ਕਟਿੰਗ ਕਰਦੇ ਹਾਂ, ਕਟਿੰਗ ਕਰਨ ਤੋਂ ਬਾਅਦ ਹੀ ਆਪਾਂ ਢਾਲ ਦੇਣੀ ਆ, ਪਹਿਲਾਂ ਆਪਾਂ ਢਾਲ ਨਹੀਂ ਦੇਣੀ।
ਤੇ ਬਾਹਰਲੀ ਸਾਈਡ ਤੋਂ ਤੁਸੀਂ ਬਿਲਕੁਲ ਵੀ ਕਟਿੰਗ ਨਹੀਂ ਕਰਨੀ, ਜਿਹੜੀ ਕਟਿੰਗ ਕਰਨੀ ਆ ਉਹ ਸੈਂਟਰ ਦੇ ਵਿੱਚੋਂ ਹੀ ਕਰਨੀ ਆ, ਬਾਹਰ ਬਿਲਕੁਲ ਨਹੀਂ ਕਰਨੀ। ਤੇ ਇਸ ਤਰੀਕੇ ਨਾਲ ਤੁਸੀਂ ਸਲਵਾਰ ਦੀ ਜਿਹੜੀ ਢਾਲ ਹੈ ਉਹ ਦੇ ਸਕਦੇ ਹੋ। ਤੁਹਾਡੀ ਜਿਹੜੀ ਪਹੁੰਚ ਡਿੱਗਣ ਦੀ ਸਮੱਸਿਆ ਵਾ ਬਿਲਕੁਲ ਸਹੀ ਹੋ ਜਾਏਗੀ ਇਸ ਤਰੀਕੇ ਨਾਲ ਢਾਲ ਦੇਣ ਦੇ ਨਾਲ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਜੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।